ਕਿ ਅਸੀਂ ਜਿਹੜਾ ਸਰਕਬੇ ਦੇ ਵਿੱਚ ਮੌਜੂਦ ਹੈਗਾ ਬਿਲਕੁਲ ਸਾਹਮਣੇ ਦੇ ਸਕਦੇ ਹੋ ਕਿ ਜਿਹੜਾ ਦੂਸਰੇ ਪਾਸੇ ਹਰਿਆਵਲ ਨਾਲ ਭਰਿਆ ਹੋਇਆ ਬੰਨ ਦੇ ਸਕਦੇ ਹੋ ਉਹ ਤੁਸੀਂ ਬੰਨ ਹੈਗਾ ਹੈ ਲਗਭਗ ਮੇਰੇ ਜਿਹੜਾ ਸਾਹਮਣੇ ਜਿਹੜਾ 4-5 ਕਿਲੋਮੀਟਰ ਦਾ ਰਕਬਾ ਹੈਗਾ ਇਹ ਸਾਈਡ ਜਿਹੜਾ ਹੈਗਾ ਦਰਿਆ ਜੋ ਸਤਲੁਜ ਦਰਿਆ ਵਗ ਰਿਹਾ ਜੋ ਹਰੇਕ ਹੈਡ ਵਰਕਸ ਹੈਗਾ ਇੱਥੋਂ ਲਗਭਗ 12 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਸਥਿਤ ਹੈਗਾ ਜੇ ਸਹਾਰੀ ਕਾ ਹੈਡ ਤੋਂ ਜਿਹੜਾ ਪਾਣੀ ਛੱਡਿਆ ਜਾਂਦਾ ਜੋ ਦੱਸਿਆ ਜਾਂਦਾ ਹੈ ਖਬਰਾਂ ਮੁਤਾਬਕ ਹਮੇਸ਼ਾ ਜਿਹੜਾ ਇਹ ਦੱਸਿਆ ਜਾਂਦਾ ਕਿ ਪਾਕਿਸਤਾਨ ਵਾਲੋਂ ਪਾਣੀ ਛੱਡ ਦਿੱਤਾ ਗਿਆ ਪਰ ਜੋ ਰਸਤੇ ਦੇ ਵਿੱਚ ਜਿਹੜੇ ਇਹ ਪਿੰਡ ਹੈ ਜਿਹੜੇ ਸੈਂਕੜੇ ਦੀ ਗਿਣਤੀ ਦੇ ਵਿੱਚ ਪਿੰਡ ਹੈਗੇ ਨੇ ਹਾਂਜੀ ਸਸਰੀ ਕਾ ਦੋਸਤੋ ਅੱਜ ਦਿਨ ਸ਼ਨੀਵਾਰ ਆ 16 ਅਗਸਤ ਜਿਹੜੀ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਸੋ ਪਹਿਲਾਂ ਤਾਂ ਮਾਫੀ ਚਾਹੁੰਆਂ ਕਿ ਬਹੁਤ ਸਮੇਂ ਬਾਅਦ ਤੁਹਾਡੇ ਰੁਸਤਕ ਹੋ ਰਹੇ ਆ ਸੋ ਵੀਡੀਓ ਨੂੰ ਵਾਰ-ਵਾਰ ਸ਼ੇਅਰ ਜਰੂਰ ਕਰਨਾ ਕਿਉਂਕਿ ਤੁਹਾਡੇ ਯਾਰ ਸਦਕੇ ਜਿਹੜਾ ਅੱਜ ਦੁਬਾਰਾ ਮੌਕਾ ਮਿਲਿਆ ਸੋ ਨਮੋਚੀ ਭਰੀ ਖਬਰ ਜਰੂਰ ਹੋ ਸਕਦੀ ਏ ਪਰ ਕਿਤੇ ਨਾ ਕਿਤੇ ਜਾਣਕਾਰੀ ਜ਼ਰੂਰ ਤੁਹਾਨੂੰ ਇਹ ਖਬਰ ਐਂਡ ਤੱਕ ਦੇ ਕੇ ਜਾਵੇਗੀ ਸੋ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜਰੂਰ ਕਰੀ ਜਾਓ ਤੇ ਐਂਡ ਤੱਕ ਵੀਡੀਓ ਦੇ ਨਾਲ ਬਣੇ ਰਹੋ ਕਿਉਂਕਿ ਅਸੀਂ ਜਿਸ ਰਕਬੇ ਦੇ ਵਿੱਚ ਮੌਜੂਦ ਹੈਗੇ ਬਿਲਕੁਲ ਸਾਹਮਣੇ ਦੇਖ ਸਕਦੇ ਹੋ ਕਿ ਜਿਹੜਾ ਉਹ ਦੂਸਰੇ ਪਾਸੇ ਹਰਿਆਵਲ ਨਾਲ ਭਰਿਆ ਹੋਇਆ ਬੰਨ ਦੇ ਸਕਦੇ ਹੋ ਉਹ ਤੁਸੀਂ ਬੰਨ ਹੈਗਾ ਹੈ ਲਗਭਗ ਮੇਰੇ ਜਿਹੜਾ ਸਾਹਮਣੇ ਜਿਹੜਾ 4-5 ਕਿਲੋਮੀਟਰ ਦਾ ਰਕਬਾ ਹੈਗਾ ਇਹ ਸਾਈਡ ਜਿਹੜਾ ਹੈਗਾ ਦਰਿਆ ਜੋ ਸਤਲੁਜ ਦਰਿਆ ਵਗ ਰਿਹਾ ਜਾ ਭਰੇ ਕਾ ਹੈਡਵਰਕਸ ਹੈਗਾ ਇਥੋਂ ਲਗਭਗ 12 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਸਥਿਤ ਹੈਗਾ ਜਿਸ ਹਾਰੇ ਕਾ ਹੈਡ ਤੋਂ ਜਿਹੜਾ ਪਾਣੀ ਛੱਡਿਆ ਜਾਂਦਾ ਜੋ ਦੱਸਿਆ ਜਾਂਦਾ ਹੈ ਖਬਰਾਂ ਮੁਤਾਬਕ ਹਮੇਸ਼ਾ ਜਿਹੜਾ ਇਹ ਦੱਸਿਆ ਜਾਂਦਾ ਕਿ ਪਾਕਿਸਤਾਨ ਵਾਲੋਂ ਪਾਣੀ ਛੱਡ ਦਿੱਤਾ ਗਿਆ ਪਰ ਜੋ ਰਸਤੇ ਦੇ ਵਿੱਚ ਜਿਹੜੇ ਇਹ ਪਿੰਡ ਹੈ ਜਿਹੜਾ ਸੈਂਕੜੇ ਦੀ ਗਿਣਤੀ ਦੇ ਵਿੱਚ ਪਿੰਡ ਹੈਗੇ ਨੇ ਕਿਉਂਕਿ ਰਕਬਾ ਹੌਲੀ ਹੌਲੀ ਡਿਵਾਈਡ ਕੀਤਾ ਹੋਇਆ ਕੁਝ ਰਕਬਾ ਜਿਵੇਂ ਸਰਦੀ ਖੇਤਰ ਹੋਣ ਕਾਰਨ ਕੁਝ 15 20 ਪਿੰਡਾਂ ਦੀ ਦੂਰੀ ਤੈਅ ਕਰਨ ਤੋਂ ਬਾਅਦ ਫਿਰ ਪਾਕਿਸਤਾਨ ਦੇ ਵਿੱਚ ਐਂਟਰ ਹੁੰਦਾ ਫਿਰ ਹਿੰਦੁਸਤਾਨ ਦੇ ਵਿੱਚ ਐਂਟਰ ਹੁੰਦਾ ਇਸ ਤਰ੍ਹਾਂ ਜਿਹੜਾ ਇਹ ਦਰਿਆ ਦਾ ਹੀਰ ਫਿਰ ਕਦੇ ਪਾਕਿਸਤਾਨ ਕਦੇ ਹਿੰਦੁਸਤਾਨ ਫਿਰ ਅੱਗੇ ਜਾ ਕੇ ਜਿਹੜਾ ਫਾਇਲਕਾ ਦੇ ਵਿੱਚ ਜਿਹੜਾ ਰਾਵੀ ਦਰਿਆ ਦਾ ਪਾਣੀ ਵੀ ਵੱਡੇ ਪੱਧਰ ਤੇ ਮਾਰ ਕਰਦਾ ਸੋ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਫਿਲਹਾਲ ਜਿਹੜੇ ਕੋਸ਼ਿਸ਼ ਕਰ ਰਹੇ ਆਂ ਇਸ ਸਮੇਂ ਅਸੀਂ ਪਿੰਡ ਫੱਤੇ ਵਾਲੇ ਦੇ ਵਿੱਚ ਮੌਜੂਦ ਹੈਗੇ ਹਾਂ ਸੋ ਤਸਵੀਰਾਂ ਤੁਹਾਨੂੰ ਪਿੰਡ ਦੀਆਂ ਵਿੱਚ ਦਿਖਾ ਦਿੰਨੇ ਆ ਸੋ ਦੇਖ ਸਕਦੇ ਹੋ ਕਿ ਪਾਣੀ ਦੇ ਤਸਵੀਰਾਂ ਤੁਸੀਂ ਦੇਖੀਆਂ ਐ ਸਾਈਡ ਜਿਹੜਾ ਪਿੰਡ ਫੱਤੇ ਵਾਲਾ ਦੇਖ ਸਕਦੇ ਹੋ ਸਾਹਮਣੇ ਸੋ ਜੋ ਪਿੰਡ ਮੌਜੂਦ ਹੈਗਾ ਸੋ ਜਿਹੜੇ ਹਾਲਾਤਾਂ ਦੀ ਗੱਲ ਕਰ ਰਹੇ ਆ ਕਿ ਜਿਹੜਾ ਇਹ ਪਾਣੀ ਜਿਹੜਾ ਅੱਜ ਤੁਸੀਂ ਬੰਨ ਦੇ ਨਾਲ ਲੱਗ ਚੁੱਕਿਆ ਕਿਸ ਤਰ੍ਹਾਂ ਲੱਗਿਆ ਸੋ ਨੀਵੇਂ ਖੇਤਰਾਂ ਨੂੰ ਬੜੇ ਵੱਡੇ ਪੱਧਰ ਤੇ ਜਿਹੜਾ ਪ੍ਰਭਾਵਿਤ ਕਰ ਰਿਹਾ ਪਾਣੀ ਜਿਹੜਾ ਲਗਾਤਾਰ ਬੇਚਕ ਥੋੜੀ ਥੋੜੀ ਮਿਆਰ ਵਧਾਈ ਜਾ ਰਹੀ ਹੈ ਪਾਣੀ ਦੀ ਜਾਂ ਪਾਣੀ ਨੂੰ ਜਿਹੜਾ ਖਤਰੇ ਦੇ ਨਿਸ਼ਾਨ ਦੀ ਘੰਟੀ ਜਿਹੜਾ ਕਿਆ ਜਾ ਸਕਦਾ ਹੈ ਖਤਰੇ ਦੀ ਘੰਟੀ ਵੱਜ ਗਈ ਸੋ ਕਿਤੇ ਨਾ ਕਿਤੇ ਉਹ ਸਕੈਂਟੀ ਦੇ ਨੇੜੇ ਪਹੁੰਚਦਾ ਹੋਇਆ ਪਾਣੀ ਜੋ ਲਗਾਤਾਰ ਜਿਹੜੇ ਬੱਦਲ ਫਟ ਰਹੇ ਨੇ ਜਾਂ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਵਧਦਾ ਜਾ ਰਿਹਾ ਹੈ ਜਿਸ ਕਾਰਨ ਪਾਣੀ ਛੱਡਿਆ ਜਾ ਰਿਹਾ ਸੋ ਇਨਫਲੋ ਕੀਤਾ ਜਾ ਰਿਹਾ ਆਊਟਫਲੋ ਹੋ ਰਿਹਾ ਪਾਣੀ ਸਾਰੀ ਮਾਤਰਾ ਤੁਹਾਡੇ ਸੋ ਲਗਾਤਾਰ ਵੀਡੀਓ ਦੇ ਨਾਲ ਬਣੇ ਰਹੋ ਸੋ ਤਸਵੀਰਾਂ ਤੁਹਾਡੇ ਨਾਲ ਦੱਸੀਆਂ ਕਿ ਅਸੀਂ ਜਿਹੜਾ ਇਸ ਸਮੇਂ ਫਤਿਹਵਾਲੇ ਦੇ ਵਿੱਚ ਮੌਜੂਦ ਸੀਗੇ ਲਗਭਗ ਜਿਹੜਾ ਇਹ ਰਕਬਾ ਹੈਗਾ ਹਰੀਕੇ ਹੈਡਵਰਕਸ ਤੋਂ ਅੱਗੇ ਜਿਹੜਾ ਤਕਰੀਬਨ ਜਿਹੜਾ ਗੱਟਾ ਬਾਛਾ ਹੋ ਗਿਆ ਜਾਂ ਨਾਲ ਪਿੰਡ ਹੈਗੇ ਨੇ ਜਿਹੜੇ ਦੀਨੇ ਕੇ ਹੋ ਗਿਆ ਗੱਟਾ ਬਾਛਾ ਹੋ ਗਿਆ ਫਤਿਹਗੜ ਸਬਰਾਹ ਜਿਹੜਾ ਜ਼ਮੀਨੀ ਰਕਬਾ ਹੈਗਾ ਜਿਹੜਾ ਤੁਸੀਬਨ ਦੇ ਅੰਦਰ ਆਉਂਦਾ ਇਹ ਲਗਭਗ 6 ਕਿਲੋਮੀਟਰ ਦੀ ਦੂਰੀ ਹੈਗੀ ਕਿਉਂਕਿ ਦੋ ਦੋਨਾਂ ਸਾਈਡ ਜਿਹੜਾ ਤੁਸੀਬਨ ਪੈਂਦੇ ਆ ਸੋ ਦੋਨਾਂ ਸਾਈਡਾਂ ਦੀ ਜਿਹੜੀ ਵਿਥੀ ਮੰਨ ਕੇ ਚੱਲੀਏ 6 ਕਿਲੋਮੀਟਰ ਦੀ ਵਿਥੀ ਹੈਗੀ ਹੈ ਜਿਹੜਾ ਪਾਣੀ ਸਤਲੁਜ ਦਾ ਦਰਿਆ ਦਾ ਪਾਣੀ ਹੈਗਾ 6 ਕਿਲੋਮੀਟਰ ਦੇ ਜਿੰਨੇ ਵੀ ਇਲਾਕੇ ਜਾਨੀ ਕਿ ਤੁਸੀਬਨ ਬੰਨ ਦੇ ਅੰਦਰ ਆਉਂਦੇ ਆ ਉਹਨਾਂ ਨੂੰ ਪ੍ਰਭਾਵਿਤ ਕਰਦਾ ਤੇ ਵੱਡੇ ਪੱਧਰ ਜਿਹੜਾ ਮਾਰ ਮਾਰ ਰਿਹਾ ਸੋ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚ ਜਿਹੜਾ ਪਾਣੀ ਜਿਹੜਾ ਐਂਟਰ ਹੋ ਚੁੱਕਿਆ ਜ਼ਮੀਨਾਂ ਦੇ ਵਿੱਚ ਜਿਹੜੀਆਂ ਫਸਲਾਂ ਹੈਗੀਆਂ ਝੋਨੇ ਦੀਆਂ ਫਸਲਾਂ ਜਾਂ ਕਈਆਂ ਵੀਰਾਂ ਨੇ ਸਬਜ਼ੀ ਲਗਾਈ ਹੈ ਜਾਂ ਹੋਰ ਕਈ ਫਸਲਾਂ ਹੈਗੀਆਂ ਨੇ ਉਹਨਾਂ ਨੂੰ ਕਿਦਾਂ ਨ ਕਿਤੇ ਪ੍ਰਭਾਵਿਤ ਜ਼ਰੂਰ ਕਰ ਰਿਹਾ ਆਪਾਂ ਸ਼ੋਅਾਂ ਦੇ ਹਰੇ ਚਾਰੇ ਨੂੰ ਪ੍ਰਭਾਵਿਤ ਕਰ ਰਿਹਾ ਸੋ ਕਿਦਾਂ ਨ ਕਿਤੇ ਦੇਖਣ ਵਾਲੀ ਗੱਲ ਹੈਗੀ ਹੈ ਨਮੋਚੀ ਭਾਰੇ ਜ਼ਰੂਰ ਗੱਲ ਹੈਗੀ ਹੈ ਸੋ ਦੇਖ ਸਕਦੇ ਹੋ ਕਿ ਕਿਤੇ ਝੂਠ ਵਾਲੀ ਗੱਲ ਤਾਂ ਨਹੀਂ ਹੈਗੀ ਕਿਉਂਕਿ ਇਹ ਤੁਸੀ ਬਣ ਤੋਂ ਅੱਗੇ ਜਿਹੜਾ ਰਕਬਾ ਹੈਗਾ ਜਿਹੜਾ 5 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਜਿਹੜਾ ਵੱਡਾ ਸ਼ਹਿਰ ਵਸਿਆ ਹੋਇਆ ਮੱਲਾਂ ਵਾਲਾ ਖਾਸ ਸੋ ਜਿਹੜਾ ਤੁਸੀ ਬਣ ਦੇ ਬਿਲਕੁਲ ਜਿਹੜਾ ਨੀਵੇਂ ਖੇਤਰ ਸੋ ਜਿਸ ਜਗ੍ਹਾ ਤੇ ਅਸੀਂ ਮੌਜੂਦ ਹੈਗੇ ਆਂ ਉੱਚੇ ਜਗ੍ਹਾ ਤੇ ਮੌਜੂਦ ਹੈਗੇ ਆਂ ਹਾਲਾਂਕਿ ਖੇਤ ਵੀ ਸਾਡੇ ਤੋਂ ਕਾਫੀ ਉੱਚੇ ਹੈਗੇ ਨੇ ਇਹ ਜਿਹੜਾ 5-6 ਫੁੱਟ ਜਿਹੜਾ ਡੂੰਘਾਈ ਦੇ ਵਿੱਚ ਤਾਂ ਸਥਾਨ ਹੈਗਾ ਜਿੱਦਾਂ ਇੱਕ ਨਹਿਰ ਦਾ ਰੂਪ ਹੁੰਦਾ ਖੱਡਿਆਂ ਦਾ ਰੂਪ ਹੈਗਾ ਸੋ ਇਸ ਇਸ ਤੱਕ ਜਿਹੜਾ ਪਾਣੀ ਪਹੁੰਚ ਚੁੱਕਿਆ ਹੋਰ ਵੀ ਜਿਹੜੇ ਰਸਤੇ ਦੇ ਵਿੱਚ ਕਿਉਂਕਿ ਜੇ ਮੈਂ ਬੈਕਸਾਈਡ ਗੱਲ ਕਰਾਂ ਪੰਜ ਸੱਤ ਕਿੱਲਾਂ ਦੀ ਵਿਥੀ ਤੇ ਇੱਕ ਫਾਟ ਹੈਗੀ ਏ ਉਹ ਬਿਲਕੁਲ ਸਾਰੇ ਭਰ ਚੁੱਕੇ ਉਸ ਤੋਂ ਬਾਅਦ ਜਿਹੜੇ ਇੱਕ ਹੋਰ ਫਾਟ ਦੀ ਗੱਲ ਕਰਾਂ ਜੋ 3 ਕਿਲੋਮੀਟਰ ਦੀ ਵਿਥੀ ਤੇ ਹੈਗੀ ਏ ਤਕਰੀਬਨ ਉਹ ਵੀ ਭਰ ਚੁੱਕੀ ਜੋ ਨੀਵੇਂ ਖੇਤਰ ਹੈਗੇ ਨੀਵੀਆਂ ਫਸਲਾਂ ਹੈਗੀਆਂ ਨੇ ਉਹ ਵੀ ਕਿਤੇ ਨਾ ਕਿਤੇ ਵੱਡੇ ਪੱਦਰ ਤੇ ਇਸ ਹੜ ਦੇ ਜਿਹੜੇ ਪਾਣੀ ਦੀ ਹੈਗੀ ਜਿਹੜਾ ਸਤਲੋ ਦੇ ਦਰਿਆ ਦੇ ਪਾਣੀ ਦੇ ਨਾਲ ਪ੍ਰਭਾਵਿਤ ਹੋ ਰਹੀ ਹੈ ਨੁਕਸਾਨ ਜ਼ਰੂਰ ਹੋ ਰਿਹਾ ਕਿਸਾਨਾਂ ਦਾ ਸੋ ਇਹ ਜਾਣਕਾਰੀ ਸੀ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਲਗਾਤਾਰ ਜਿਹੜੀ ਪਾਣੀ ਦੀ ਮਾਤਰਾ ਹੈਗੀ ਜੇ ਉਹ ਜਾਨਣਾ ਚਾਹੁੰਦੇ ਜ਼ਰੂਰ ਕਰ ਦਿਓ ਲਾਈਕ ਜ਼ਰੂਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਦੇਣਾ ਤੁਹਾਨੂੰ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਪਾਣੀ ਦੀ ਮਾਤਰਾ ਹਰੀਕੇ ਹੈਡਵਰਕ ਤੋਂ ਕਿੰਨੀ ਛੱਡੇਗੀ ਹੈ ਪੌਗ ਡੈਮ ਤੋਂ ਕਿੰਨੀ ਛੱਡੇਗੀ ਹੈ ਭਾਗੜਾ ਡੈਮ ਤੋਂ ਕਿੰਨੇ ਪਾਣੀ ਦੀ ਮਾਤਰਾ ਛੱਡੇਗੀ ਹੈ ਤੇ ਕਿਹੜੇ-ਕਿਹੜੇ ਖੇਤਰ ਨੂੰ ਪ੍ਰਭਾਵਿਤ ਕਰੇਗੀ ਕਿਉਂਕਿ ਅਸੀਂ ਉਹਨਾਂ ਵੀਰਾਂ ਨਾਲ ਵੀ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਸੱਚੀ ਤੇ ਜਿਹੜੀ ਨਿਰਪੱਖ ਖਬਰ ਹੋਵੇਗੀ ਉਹ ਹੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੋ ਵੱਡੇ ਅਖਬਾਰ ਹੈਗੇ ਨੇ ਵੱਡੇ ਸਾਡੇ ਸਾਥੀ ਪੱਤਰਕਾਰ ਹੈਗੇ ਨੇ ਸੋ ਉਹਨਾਂ ਦੇ ਜ਼ਰੀਏ ਅਸੀਂ ਜਿਹੜੀ ਪੱਕੀ ਖਬਰ ਲੈਣ ਦੀ ਕੋ